ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਨਾਮੀ ਸਰਕਾਰੀ ਕਲੱਬ ਨੂੰ ਲੈ ਕੇ। ਸਰਕਾਰੀ ਕਲੱਬ ਦੀ ਜਿਹੜੀ ਪ੍ਰੈਸਟੀਜ ਹੈ, ਉਸ ਨੂੰ ਤਾਰ-ਤਾਰ ਕੀਤਾ ਜਾ ਰਿਹਾ ਹੈ ਮੈਂਬਰਾਂ ਵੱਲੋਂ, ਪਦਾਧਿਕਾਰੀਆਂ ਵੱਲੋਂ। ਦੱਸ ਦਈਏ ਕਿ ਚਰਚਾ ਹੈ ਕਿ ਮਾਨਯੋਗ ਡੀਸੀ ਦੇ ਅਗਵਾਈ ਹੇਠ ਚੱਲਣ ਵਾਲੇ ਸਰਕਾਰੀ ਜਿਹੜੇ ਕਲੱਬ ਹੈਗੇ ਆ, ਉਹਦੇ ਕੁਝ ਮੈਂਬਰ ਤੇ ਪਦਾਧਿਕਾਰੀਆਂ ਦੇ ਵਿੱਚ ਲਗਾਤਾਰ ਕੁਝ ਨਾ ਕੁਝ ਵਿਵਾਦ ਜਿਹੜੇ ਸੁਣਨ ਨੂੰ ਮਿਲਦੇ ਰਹਿੰਦੇ ਨੇ। ਇੱਕ ਤਾਜ਼ਾ ਮਾਮਲਾ ਜਿਹੜਾ ਆਇਆ, ਇੱਕ ਹੋਰ ਤਾਜ਼ਾ ਮਾਮਲਾ ਆਇਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਲੱਬ ਦੇ ਵਿੱਚ, ਕਲੱਬ ਦੀ ਬਾਰ ਦੇ ਵਿੱਚ ਖੁੱਲਮ ਖੁੱਲਾ ਇੱਕ ਦੂਜੇ ਦੇ ਗਾਲਾਂ ਕੱਢੀਆਂ ਗਈਆਂ। ਦੱਸ ਦਈਏ ਕਿ ਕਦੀ ਕਲੱਬ ਦੇ ਵਿੱਚ ਜਿਹੜੀ ਫੀਮੇਲਸ ਆਉਂਦੀਆਂ, ਉਹਨਾਂ ਨਾਲ ਛੇੜਛਾੜ ਦੀ ਗੱਲਾਂ ਸਾਹਮਣੇ ਆਉਂਦੀਆਂ, ਕਦੀ ਬਾਰ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਦੂਜੇ ਨਾਲ ਗਾਲੀ ਗਲੋਚ, ਅਪਮਾਨਜਨਕ ਸ਼ਬਦਾਵਲੀ ਜਿਹੜੀ ਵਰਤੀ ਜਾ ਰਹੀ ਹੈ। ਔਰ ਇੱਕ ਕਲੱਬ ਜਿਹੜਾ ਇੱਕ ਕਲਚਰ ਹੈ, ਸਮਾਜਿਕ ਕਲਚਰ ਹੈ, ਜਿੱਥੇ ਸੁਸਾਇਟੀ ਦੇ ਲੋਕ ਆ ਕੇ ਇੱਕ ਦੂਜੇ ਨਾਲ ਜਿਹੜਾ ਮਿਲਦੇ ਜੁਲਦੇ ਆ, ਮੇਲ ਜੋਲ ਕਰਦੇ ਆ, ਉੱਥੇ ਜੇ ਇਹੋ ਜਿਹੀਆਂ ਚੀਜ਼ਾਂ ਹੋਵੇ ਔਰ ਖਾਸ ਕਰਕੇ ਉਹ ਕਲੱਬ ਜਿੱਥੇ ਦੱਸਿਆ ਜਾ ਰਿਹਾ ਕਿ ਜਿਹੜੇ ਪ੍ਰੈਜ਼ੀਡੈਂਟ ਹੈ ਉਹ ਮਾਨਯੋਗ ਡੀਸੀ ਹੈ, ਸੋ ਉਸ ਤੋਂ ਬਾਅਦ ਉਹ ਜਿਹੜੀਆਂ ਚੀਜ਼ਾਂ ਸ਼ਹਿਰ ਦੇ ਵਿੱਚ ਅੱਗ ਦੀ ਤਰ੍ਹਾਂ, ਚਰਚਾ ਦੇ ਤਰ੍ਹਾਂ ਫੈਲ ਜਾਂਦੀ ਹੈ। ਸੋ ਉਹਦੀਆਂ ਚਰਚਾਵਾਂ ਚੱਲ ਰਹੀਆਂ ਹੈ। ਜਿਹੜਾ ਇਸ ਤੋਂ ਪਤਾ ਲੱਗਦਾ ਕਿ ਕਲੱਬ ਦਾ ਕਲਚਰ ਡੇ ਬਾਏ ਡੇ ਜਿਹੜਾ ਹੈ ਵਿਗੜਦਾ ਜਾ ਰਿਹਾ ਹੈ। ਲੋਕਾਂ ਦੇ ਵਿੱਚ, ਮੈਂਬਰਾਂ 'ਚ ਰੋਸ਼ ਹੈ, ਕਿਉਂਕਿ ਪਿਛਲੇ ਦਿਨੀ ਦੱਸਿਆ ਜਾ ਰਿਹਾ ਇੱਕ ਮੈਂਬਰ ਵੱਲੋਂ ਫੀਮੇਲ ਨਾਲ ਛੇੜਛਾੜ ਕੀਤੀ ਜਾਣ ਦਾ ਮਾਮਲਾ ਵੀ ਸਾਹਮਣੇ ਆਇਆ ਸੀਗਾ, ਪਰ ਉਹਨੂੰ ਦਬਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਜਿਹੜੇ ਸਾਹਮਣੇ ਆਏ ਸੀਗੇ, ਕਦੀ ਓਵਰ ਬਿਲਿੰਗ ਕਰਨ ਦਾ ਜਾਂ ਓਵਰ ਜਿਹੜੀ ਚੀਜ਼ਾਂ ਕਰਨ ਦਾ, ਉਹ ਵੀ ਮਾਮਲੇ ਸਾਰੇ ਦਬਾ ਦਿੱਤੇ ਗਏ। ਸੋ ਉਸ ਤੋਂ ਬਾਅਦ ਹੁਣ ਜਿਹੜਾ ਮਾਮਲਾ ਆਇਆ ਤਾਜ਼ਾ, ਜਿਹੜਾ ਕਿ ਬਿਲਕੁਲ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਇਸ ਵਾਰ ਜਿਹੜਾ, ਸੋ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਲੱਬ ਦੇ ਇੱਕ ਪਦਾਧਿਕਾਰੀ, ਜਿਨ੍ਹਾਂ ਵੱਲੋਂ ਪਹਿਲਾਂ ਮਹਿਲਾ ਨਾਲ ਛੇੜਛਾੜ ਕਰਨ ਦਾ ਜਿਹੜਾ ਗੱਲ ਆਰੋਪ ਲੱਗੇ ਸੀ ਜਿਨ੍ਹਾਂ ਤੇ, ਉਸ ਤੋਂ ਬਾਅਦ ਉਹ ਮਾਮਲਾ ਨੂੰ ਕੁਝ ਬੁੱਧੀਜੀਵੀਆਂ ਵੱਲੋਂ ਜਾਂ ਮੈਂਬਰਾਂ ਵੱਲੋਂ ਕਿਸੇ ਤਰੀਕੇ ਬਿਠਾ ਦਿੱਤਾ ਗਿਆ, ਉਸ ਮਾਮਲੇ ਨੂੰ ਚੁੱਪ ਕਰਾ ਦਿੱਤਾ ਗਿਆ, ਦਬਾ ਦਿੱਤਾ ਗਿਆ। ਸੋ ਹੁਣ ਉਸੇ ਪਦਾਧਿਕਾਰੀ ਦੇ ਨਾਲ ਕੁਝ ਮੈਂਬਰਾਂ ਦੇ ਨਾਲ ਜਿਹੜੀ ਹੈ ਤੂੰ ਤੂੰ ਮੈਂ ਮੈਂ ਹੋਣਾ, ਕਲੱਬ ਦੇ ਵਿੱਚ ਉੱਚੀ ਮਤਲਬ ਜ਼ੋਰ ਜ਼ੋਰ ਦੀ ਜਿਹੜੀ ਹੈ ਗਾਲੀ ਗਲੋਚ ਹੋਣਾ, ਪਬਲਿਕ ਬਾਰ ਦੇ ਵਿੱਚ ਬੈਠੇ ਮੈਂਬਰ ਜਿਹੜੇ ਹੈਗੇ ਆ ਉਹਨਾਂ ਵੱਲੋਂ ਇਸ ਚੀਜ਼ ਦਾ ਸੰਗਿਆਨ ਲੈਣਾ ਤੇ ਉਸ ਚੀਜ਼ ਦੇ ਬਾਰੇ ਜਿਹੜੀ ਹੈ ਚਰਚਾਵਾਂ ਫੈਲਣੀਆਂ, ਪੂਰੇ ਕਲੱਬ ਦੀ ਇੱਕ ਜਿਹੜੀ ਰੈਪੂਟੇਸ਼ਨ ਹੈ, ਕਲੱਬ ਜਿਹੜੇ ਕਿ ਇੱਕ ਸਮਾਜਿਕ ਜਿਹੜਾ ਜਿੱਥੇ ਗੈਟ ਟੂਗੇਦਰ ਹੁੰਦੀ ਹੈ, ਉੱਥੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ। ਸੋ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਖਾਸ ਕਰਕੇ ਉਦੋਂ ਜਦੋਂ ਮਾਨਯੋਗ ਡੀਸੀ ਇਹੋ ਜਿਹੇ ਕਲੱਬ ਦੇ ਮੈਂਬਰ ਹੋਣ। ਹਾਲਾਂਕਿ ਜੇ ਗੱਲਬਾਤ ਕਰੀਏ ਤਾਂ ਇਸ ਮਾਮਲੇ 'ਚ ਬਹੁਤ ਸਾਰੇ ਹੋਰ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਸਾਹਮਣੇ ਆਈਆਂ, ਪਰ ਕਿਉਂਕਿ ਇੱਕ ਕਲੱਬ ਦੇ ਵਿੱਚ ਇਹੋ ਜਿਹੀ ਚੀਜ਼ ਹੋਣਾ, ਲੋਕਾਂ ਦੇ ਵਿੱਚ, ਮੈਂਬਰਾਂ ਦੇ ਵਿੱਚ, ਮੈਂਬਰ ਕਹਿ ਰਹੇ ਨੇ, ਮੈਂਬਰਾਂ ਦੇ ਵਿੱਚ ਚਰਚਾ ਹੈ ਕਿ ਇਹ ਸ਼ਰਮਨਾਕ ਘਟਨਾ ਹੈ। ਇਸੇ ਲਈ ਸ਼ਾਇਦ ਹੌਲੀ ਹੌਲੀ ਲੋਕ ਜਿਹੜੇ ਹੈ, ਜਿਹੜੇ ਮੈਂਬਰ ਸਾਹਿਬਾਨ ਹੈਗੇ ਆ, ਉਹ ਕਲੱਬ ਦੇ ਵਿੱਚ ਹੁਣ ਆਉਣਾ ਪਸੰਦ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇੱਥੇ ਕਦੀ ਵੀ ਕੁਝ ਵੀ ਚੀਜ਼ ਹੋ ਸਕਦੀ ਹੈ, ਜਿਵੇਂ ਕਿ ਉਹਨਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ, ਬੱਚੀਆਂ ਜਿਹੜੀ ਕਿ ਕਦੀ ਕਲੱਬ ਦੇ ਵਿੱਚ ਜਿਨ੍ਹਾਂ ਨੂੰ ਭੇਜਣਾ ਇੱਕ ਸੇਫ ਕਲਚਰ ਸਮਝਿਆ ਜਾਂਦਾ ਸੀ, ਅੱਜ ਉਹਨਾਂ ਨਾਲ ਛੇੜਛਾੜ ਹੋਣਾ, ਉਸ ਤੋਂ ਬਾਅਦ ਇੱਦਾਂ ਗਾਲੀ ਗਲੋਚ ਹੋਣਾ। ਇਹ ਵੀ ਕਿਹਾ ਜਾ ਰਿਹਾ ਕਿ ਇਹੋ ਜਿਹੀਆਂ ਚਰਚਾਵਾਂ ਹੈ ਕਿ ਇੱਕ ਦੂਜੇ ਤੇ ਸ਼ਾਇਦ ਕਿਹਾ ਜਾ ਰਿਹਾ ਕਿ ਹਥਿਆਰਬੰਦ ਲੋਕ ਵੀ ਜਿਹੜੇ ਕਲੱਬ ਦੇ ਵਿੱਚ ਇਸ ਦੌਰਾਨ ਐਂਟਰ ਹੁੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਬੜੀ ਜਿਹੜੀ ਹੈ ਕਹਿ ਲਓ ਕਿ ਇੱਕ ਚਿੰਤਾਜਨਕ ਹੈਗੀਆਂ ਔਰ ਇਹ ਚੀਜ਼ਾਂ ਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ। ਹਾਲਾਂਕਿ ਦੇਖਦੇ ਹਾਂ ਕਿ ਜਿਹੜੀ AGM 'ਚ ਇਹ ਮੁੱਦੇ ਚੱਕੇ ਜਾਂਦੇ ਆ ਕਿ ਨਹੀਂ ਚੱਕੇ ਜਾਂਦੇ, ਪਰ ਕੁੱਲ ਮਿਲਾ ਕੇ ਇਹ ਚੀਜ਼ਾਂ ਇਗਨੋਰ ਕਦੀ ਵੀ ਨਹੀਂ ਕੀਤੀਆਂ ਜਾ ਸਕਦੀਆਂ। ਲੋਕਾਂ 'ਚ ਚਰਚਾ ਬਣੀ ਹੋਈ ਹੈ ਕਿ ਕੌਣ ਪਦਾਧਿਕਾਰੀ ਹੈ, ਕੌਣ ਮੈਂਬਰ ਹੈ। ਹਾਲਾਂਕਿ ਸਭ ਨੂੰ ਸਭ ਦੇ ਨਾਮ ਵੀ ਪਤਾ ਹੈ, ਪਰ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਮਾਨਯੋਗ ਜਿਹੜੇ ਪ੍ਰੈਜ਼ੀਡੈਂਟ ਹੈ, ਉਹ ਇਸ ਮਾਮਲੇ 'ਚ ਕੁਝ ਸਖਤ ਜਿਹੜੇ ਹੈ ਸਟੈਪਸ, ਕਦਮ ਲੈਂਦੇ ਆ ਕਿ ਨਹੀਂ ਲੈਂਦੇ, ਕਿਉਂਕਿ ਜੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹ ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਹੋ ਸਕਦਾ ਹੈ ਕਿ ਇਸ ਵਾਰ ਵੀ ਇਹ ਬੰਦਿਆਂ ਨੂੰ ਫਿਰ, ਮੈਂਬਰਾਂ ਨੂੰ ਤੇ ਜਾਂ ਪਦਾਧਿਕਾਰੀਆਂ ਨੂੰ ਫਿਰ ਸ਼ਹਿ ਮਿਲੇ ਤੇ ਅਗਲੀ ਵਾਰ ਦਾ ਹਾਦਸਾ ਹੋਰ ਵੀ ਭਿਆਨਕ ਹੋਵੇ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜੁੜਦੇ ਹਾਂ, ਦੇਖਦੇ ਰਹੋ, ਬਣੇ ਰਹੋ Jan Hetaishi.